ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਤੁਹਾਨੂੰ ਅੱਠਵੀਂ ਕਲਾਸ ਦੇ ਪੇਪਰ ਦਾ ਪੈਟਰਨ ਦੱਸਾਂਗੇ, ਕਿੱਦਾਂ ਤੁਹਾਨੂੰ ਪੇਪਰ ਆਉਣਾ। ਠੀਕ ਹੈ ਪੁੱਤਰ, ਤੁਹਾਨੂੰ ਪਤਾ ਵੀ ਕੁੱਲ ਤੁਹਾਡਾ ਪੇਪਰ ਉਹ ਅੱਸੀ ਨੰਬਰ ਦਾ ਹੋਣਾ ਅਤੇ ਵੀਹ ਨੰਬਰ ਦੀ ਤੁਹਾਡੀ ਅਸੈਸਮੈਂਟ ਹੋਣੀ ਆ। ਠੀਕ ਹੈ, ਪਹਿਲਾਂ ਪੁੱਤਰ ਦਿੱਤਾ ਹੋਏਗਾ ਪੈਰੇ ਵਿੱਚੋਂ ਪ੍ਰਸ਼ਨ ਉੱਤਰ ਲੱਭ ਕੇ ਲਿਖਣੇ ਹੋਣਗੇ, ਇਹ ਹੋਣਗੇ ਪੰਜ ਨੰਬਰ ਦਾ। ਪੁੱਤਰ, ਇਹਦੇ ਵਿੱਚ ਖਾਲੀ ਥਾਂ ਵੀ ਹੋ ਸਕਦੀ ਹੈ, ਸਹੀ ਗਲਤ ਵੀ ਹੋ ਸਕਦਾ। ਅਤੇ ਪ੍ਰਸ਼ਨ ਨੰਬਰ ਦੋ ਦੇ ਵਿੱਚੋਂ ਵੀ ਤੁਸੀਂ ਨੇ ਪੈਰੇ ਵਿੱਚੋਂ ਪ੍ਰਸ਼ਨ ਲੱਭਣੇ ਹੋਣਗੇ, ਉਹ ਵੀ ਪੰਜ ਅੰਕ ਦੇ ਹੋਣਗੇ, ਉਸ ਵਿੱਚ ਵੀ ਖਾਲੀ ਥਾਂ ਵੀ ਹੋ ਸਕਦੇ ਆ, ਤੁਹਾਨੂੰ ਸਹੀ ਗਲਤ ਵੀ ਹੋ ਸਕਦੇ। ਕਿਤਾਬ ਦੇ ਵਿੱਚੋਂ ਤੁਹਾਨੂੰ ਪੈਰੇ ਆਉਣਗੇ। ਅੱਗੇ ਪੁੱਤਰ ਤਿੰਨ ਨੰਬਰ 'ਤੇ ਆਉਣਾ ਗਾ ਤੁਹਾਨੂੰ ਤਿੰਨ, ਚਾਰ, ਪੰਜ, ਛੇ ਵਿਆਕਰਨ। ਵਿਆਕਰਨ ਵੀਹ ਅੰਕ ਦੀ ਹੋਊਗੀ ਤੁਹਾਨੂੰ। ਇਸ ਵਿੱਚ ਤੁਹਾਨੂੰ ਬਹੁ ਵਿਕਲਪੀ ਓਬਜੈਕਟਿਵ ਟਾਈਪ ਕੁਐਸਚਨ ਵੀ ਹੋਣਗੇ, ਖਾਲੀ ਥਾਵਾਂ ਵੀ ਹੋਣਗੇ, ਸਹੀ ਗਲਤੀ ਹੋਣ ਮਿਲਾਨ ਵੀ ਹੋਣਾ। ਇਹ ਵੀਹ ਅੰਕ ਦਾ ਹੋਊ ਪੁੱਤਰ, ਇਹਨੂੰ ਤੁਸੀਂ ਧਿਆਨ ਦੇ ਨਾਲ ਕਰਨਾ ਵਿਆਕਰਨ ਵਾਲਾ। ਜੇ ਤੁਸੀਂ ਵਿਆਕਰਨ ਵਾਲੀ ਵੀਡੀਓ ਦੇਖਣੀ ਆ, ਆਪਣੀ ਵੀਡੀਓ ਅਪਲੋਡ ਪਹਿਲਾਂ ਕਰ ਚੁੱਕੇ ਹਾਂ ਆਪਾਂ, ਅਤੇ ਡਿਸਕ੍ਰਿਪਸ਼ਨ ਦੇ ਵਿੱਚ ਉਹ ਵੀਡੀਓ ਦੇ ਦਾਂਗੇ, ਵਿਆਕਰਨ ਉਸ ਤੋਂ ਪੜ੍ਹ ਲਿਓ, ਉਸ ਦੇ ਵਿੱਚ ਤੁਹਾਨੂੰ ਪੇਪਰ ਆ ਜਾਣਾ ਗਾ। ਅੱਗੇ ਪੁੱਤਰ ਕਵਿਤਾ ਵਿੱਚ, ਕਵਿਤਾਵਾਂ ਵਿੱਚ ਕੀ ਹੈ, ਤੁਹਾਨੂੰ ਦੋ ਪੈਰੇ ਦਿੱਤੇ ਹੋਣਗੇ, ਦੋ ਪੈਰਿਆਂ ਦੇ ਕੀ ਹੈ ਭਾਵ ਸਪਸ਼ਟ ਕਰਨੇ ਹੋਣਗੇ, ਇਹ ਹੋਣਗੇ ਚਾਰ ਅੰਕ ਦੇ, ਭਾਵ ਸਪਸ਼ਟ ਕਰਨਾ ਹੋ ਤੁਸੀਂ। ਅੱਗੇ ਪੁੱਤ ਤੁਹਾਨੂੰ ਸੱਤ ਪ੍ਰਸ਼ਨ ਆਉਣਗੇ, ਸੱਤ ਵਿੱਚੋਂ ਪੰਜ ਕਰਨੇ ਹੋਣਗੇ ਦਸ ਨੰਬਰ ਦੇ। ਠੀਕ ਹੈ, ਇੱਕ ਕੁਐਸਚਨ ਦੋ ਨੰਬਰ ਦਾ ਹੋਣਾ ਗਾ। ਇਹ ਪੁੱਤਰ ਪੇਪਰ ਮੈਂ ਤੁਹਾਨੂੰ ਦੱਸਾਂਗੀ ਕਿੱਦਾਂ ਕਰਨਾ ਗਾ। ਜਿੱਦਾਂ ਪ੍ਰਸ਼ਨ ਦੋ ਨੰਬਰ ਦਾ ਹੈ, ਉਹਨੂੰ ਵੱਧ ਤੋਂ ਵੱਧ ਚਾਰ ਕੁ ਲਾਈਨਾਂ ਲਿਖ ਦਿਓ, ਐਦਾਂ ਨਹੀਂ ਵੀ ਇੱਕ ਪੈਰਾ ਭਰ ਇੱਕ ਪੂਰਾ ਪੇਜ ਭਰ ਦਿਓ। ਅੱਗੇ ਪੁੱਤਰ ਨੌ ਨੰਬਰ 'ਤੇ। ਅੱਗੇ ਪੁੱਤਰ ਆਉਣੇ ਆ ਤੁਹਾਨੂੰ ਅੱਠ ਮੁਹਾਵਰਿਆਂ ਵਿੱਚੋਂ ਪੰਜ ਕਰਨੇ ਹੋਣੇ ਦਸ ਨੰਬਰ ਦੇ, ਇੱਕ ਮੁਹਾਵਰਾ ਦੋ ਨੰਬਰ ਦਾ। ਇਸ ਵਿੱਚ ਤੁਸੀਂ ਮੁਹਾਵਰਿਆਂ ਦੇ ਵਿੱਚ ਅਰਥ ਨਹੀਂ ਦੱਸਣੇ ਹੁੰਦੇ, ਇਕੱਲੇ ਮੁਹਾਵਰੇ ਹੀ ਲਿਖਣੇ ਨੇ, ਉਹਨਾਂ ਨੂੰ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤਣਾ ਗਾ। ਅੱਗੇ ਪੁੱਤਰ ਨਾਂਵ ਪੜਨਾਂਵ ਆਏਗਾ ਅਤੇ ਵਾਕ ਹੋਊਗਾ, ਵਾਕ ਦੇ ਵਿੱਚ ਦੱਸਣਾ ਹੋਣਾ ਵੀ ਨਾਂਵ ਕਿਹੜਾ ਅਤੇ ਪੜਨਾਂਵ ਕਿਹੜਾ ਕਿ ਕਿਰਿਆ ਕਿਹੜੀ। ਜਿੱਦਾਂ ਆਪਾਂ ਲਿਖ ਦਈਏ ਵੀ ਰਾਮ ਨੂੰ ਕੀ ਅੰਡਰਲਾਈਨ ਕਰਤਾ, ਰਾਮ ਸਕੂਲ ਜਾਂਦਾ ਹੈ, ਰਾਮ ਕੀ ਹੈ ਇਹ ਤੁਹਾਨੂੰ ਪੁੱਛਿਆ ਜਾਵੇ, ਇਹ ਦੋ ਅੰਕ ਦਾ। ਅੱਗੇ ਪੁੱਤਰ ਪੰਜ ਵਿਸ਼ੇ ਹੋਣਗੇ, ਉਹਨਾਂ ਵਿੱਚੋਂ ਇੱਕ ਲੇਖ ਕਰਨਾ ਉਹ ਦਸ ਅੰਕ ਦਾ। ਪੁੱਤਰ ਆਪਾਂ ਲੇਖ ਦੇ ਬਾਰੇ ਵੀ ਵੀਡੀਓ ਅਪਲੋਡ ਕਰ ਚੁੱਕੇ ਹਾਂ ਵੀ ਤੁਸੀਂ ਲੇਖ ਕਿੱਦਾਂ ਲਿਖਣਾ, ਕਿਵੇਂ ਤੁਹਾਨੂੰ ਦਸ ਚੋਂ ਦਸ ਨੰਬਰ ਆ ਸਕਦੇ ਆ, ਉਹ ਵੀ ਆਪਾਂ ਪੁੱਤਰ ਆਪਾਂ ਲੇਖ ਦੇ ਬਾਰੇ ਜਿਹੜੀ ਵੀਡੀਓ ਅਪਲੋਡ ਕਰ ਚੁੱਕੇ ਹਾਂ, ਲੇਖ ਦੇ ਬਾਰੇ ਜਿਹੜੀ ਵੀਡੀਓ ਆਪਾਂ ਅਪਲੋਡ ਕਰ ਚੁੱਕੇ ਹਾਂ, ਉਸ ਦਾ ਜਿਹੜਾ ਲਿੰਕ ਆ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਅਪਲੋਡ ਓਪਨ ਕਰਕੇ ਉਹ ਜ਼ਰੂਰ ਦੇਖ ਲੈਣਾ ਵੀ ਲੇਖ ਕਿੱਦਾਂ ਲਿਖਣਾ ਗਾ। ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਤੁਹਾਨੂੰ ਦੇ ਦੇਵਾਂਗੇ ਅਤੇ ਤੁਸੀਂ ਉਹ ਵੀਡੀਓ ਨੂੰ ਦੇਖ ਲੈਣਾ। ਅੱਗੇ ਪੁੱਤਰ ਦੋ ਵਿਸ਼ੇ ਦੇ ਦਿੱਤੇ ਹੋਣਗੇ ਅਤੇ ਉਹਨਾਂ ਵਿੱਚੋਂ ਇੱਕ ਪੱਤਰ ਲਿਖਣਾ ਹੋਊ, ਇਹ ਅੱਠ ਨੰਬਰ ਦਾ। ਕਈ ਪੁੱਤਰ ਪੇਪਰ ਦੇ ਵਿੱਚ ਇੱਦਾਂ ਵੀ ਕਹਿ ਰਿਹਾ ਵੀ ਇਹ ਛੇ ਨੰਬਰ ਦਾ ਹੋ ਗਿਆ, ਇਹਨੂੰ ਚਾਰ ਨੂੰ ਛੇ ਦਾ ਕਰਤਾ, ਪਰ ਇਹੀ ਪੇਪਰ ਜਿਹੜਾ ਪੈਟਰਨ ਆ ਇਹ ਪਹਿਲਾਂ ਵਾਲੀ ਹੈ।
ਦੋ ਵਿਸ਼ੇ ਦਿੱਤੇ ਹੋਣਗੇ ਅਤੇ ਉਹਨਾਂ ਵਿੱਚੋਂ ਇੱਕ ਵਿਸ਼ੇ 'ਤੇ ਪੱਤਰ ਲਿਖਣਾ ਹੋਊਗਾ ਅੱਠ ਨੰਬਰ ਦਾ, ਠੀਕ ਹੈ। ਅੱਗੇ ਪੁੱਤਰ ਅੱਠ ਤੁਸੀਂ ਨੇ ਅੱਠ ਸਾਰਥਿਕ ਸ਼ਬਦ ਬਣਾਉਣੇ ਆ ਚਾਰ ਅੰਕ ਦੇ, ਜਿਹੜੇ ਦੋ ਸ਼ਬਦ ਆ ਉਹ ਇੱਕ ਨੰਬਰ ਦਾ ਹੋਊਗਾ। ਅੱਗੇ ਪੁੱਤਰ ਸ਼ਬਦ ਬੋਧ, ਠੀਕ ਹੈ, ਸ਼ਬਦ ਬੋਧ ਦੋ ਵਿੱਚੋਂ ਇੱਕ ਕਰਨਾ ਹੋਊ, ਜਿੱਦਾਂ ਤੁਹਾਨੂੰ ਆ ਸਕਦਾ ਪੜਨਾਂਵ ਦੀ ਪਰਿਭਾਸ਼ਾ ਅਤੇ ਕਿਸਮਾਂ ਲਿਖੋ, ਨਾਂਵ ਦੀ ਪਰਿਭਾਸ਼ਾ ਅਤੇ ਕਿਸਮਾਂ, ਇਹ ਤੁਹਾਨੂੰ ਦੋ ਨੰਬਰ ਦਾ ਹੋਊ। ਇਸ ਵਿੱਚ ਜ਼ਿਆਦਾ ਡਿਟੇਲ ਨਹੀਂ ਦੇਣੀ ਵੀ ਤੁਸੀਂ ਨੇ ਜਿੱਦਾਂ ਕਿਸਮਾਂ ਨੇ ਉਹਨਾਂ ਨੂੰ ਡਿਟੇਲ 'ਚ ਲਿਖਣ ਲੱਗ ਜਾਓ, ਜਿਵੇਂ ਨਾਂਵ ਦੀਆਂ ਕਿਸਮਾਂ, ਆਵ ਨਾਂਵ ਕੀ ਹੁੰਦਾ ਉਸ ਬਾਰੇ ਪੂਰਾ ਦੱਸਣ ਲੱਗ ਜਾਓ, ਖਾਸ ਨਾਂਵ ਕੀ ਹੁੰਦਾ ਉਸ ਬਾਰੇ ਪੂਰਾ। ਸਿਰਫ ਤੁਸੀਂ ਨੇ ਉਹਨਾਂ ਦੀ ਪਰਿਭਾਸ਼ਾ ਦੇਣੀ ਹੈ ਅਤੇ ਕਿਸਮਾਂ ਲਿਖਣੀ। ਜਿਹੜੇ ਪੁੱਤਰ ਤੁਹਾਨੂੰ ਮੇਨ ਮੇਨ ਕੁਐਸਚਨ ਆ ਜਿਹੜੇ ਆ ਸਕਦੇ ਨੇ, ਮੇਨ ਤੁਹਾਨੂੰ ਪਾਠ ਪੁਸਤਕ ਵਿੱਚੋਂ ਪ੍ਰਸ਼ਨ ਨੇ, ਉਹ ਸਾਰੇ ਪ੍ਰਸ਼ਨ ਦੀ ਆਪਣੇ ਵੀਡੀਓ ਅਪਲੋਡ ਕਰ, ਸਾਰੇ ਜਿਹੜੇ ਪ੍ਰਸ਼ਨ ਨੇ ਉਹ ਵੀਡੀਓ ਤੁਸੀਂ ਜ਼ਰੂਰ ਪੁੱਤਰ ਦੇਖ ਲਿਓ ਧਿਆਨ ਦੇ ਨਾਲ ਵੀਡੀਓ ਨੂੰ, ਅਤੇ ਉਹਨੂੰ ਜੇ ਤੁਹਾਨੂੰ ਸਮਝ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਪੁੱਤਰ ਵੀ ਤੁਸੀਂ ਨੇ ਪੱਤਰ ਕਿੱਦਾਂ ਲਿਖਣੇ ਨੇ ਲੇਖ ਬਾਰੇ ਆਪਾਂ, ਠੀਕ ਹੈ ਪੁੱਤਰ, ਇਹ ਆਪਾਂ ਤੁਹਾਨੂੰ ਪੇਪਰ ਦੇ ਪੈਟਰਨ ਬਾਰੇ ਦੱਸਿਆ ਗਾ। ਇਸ ਤਰ੍ਹਾਂ ਤੁਹਾਨੂੰ ਪੇਪਰ ਆਉਣਾ, ਤੁਸੀਂ ਐਵੇਂ ਪੇਪਰ ਦੀ ਤਿਆਰੀ ਕਰ ਲਿਓ। ਜੇ ਤੁਹਾਨੂੰ ਤੁਹਾਨੂੰ ਸਮਝ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਇੱਕ ਪੇਪਰ ਦੇ ਬਾਰੇ ਵੀਡੀਓ ਅਪਲੋਡ ਕਰਾਂਗੇ, ਠੀਕ ਹੈ ਪੁੱਤਰ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।